ਤਾਂ ਹੀ ਕੱਢਾਂਗੇ ਨਾ ਅਗਰ ਸਾਨੂੰ ਫਾਇਦਾ ਹੋ ਰਿਹਾ ਦਿਖਦਾ ਹੈ, ਹਨਾ? ਔਰ ਨਾਲ ਹੀ ਨਾਲ ਸਾਨੂੰ ਨਵੇਂ ਨਵੇਂ ਕਸਟਮਰਸ ਜੁੜ ਰਹੇ ਨੇ ਯਾਰ। ਜ਼ਿਆਦਾ ਡਿਮਾਂਡ ਆ ਰਹੀ ਹੈ ਨਾ, ਮਤਲਬ ਜਿਹੜੇ ਅਸੀਂ ਹੁਣ ਜਿੱਦਾਂ ਕਿਉਂਕਿ ਸੇਲ ਪੀਸਿਸ, ਮਤਲਬ ਸੇਲ ਪੀਸਿਸ। ਵੀਡੀਓ ਦੇ ਲਾਸਟ ਤੱਕ ਪਲੀਜ਼ ਜੁੜੇ ਰਹਿਣਾ, ਕਿਉਂਕਿ ਹਰ ਵੀਡੀਓ ਦੇ ਲਾਸਟ ਵਿੱਚ ਇੱਕ ਜਿਹੜਾ ਤੁਹਾਨੂੰ ਆਫਰ ਮਿਲਣਾ ਹੈ, ਉਹ ਤੁਹਾਨੂੰ ਪਤਾ ਹੈ ਕਿ ਬਹੁਤ ਧਮਾਕਾ ਆਫਰ ਹੀ ਹੁੰਦਾ ਹੈ। ਆਹ ਗਲੇ ਵਾਲੇ ਪੈਨਲ ਨੇ, ਵੈਰੀ ਬਿਊਟੀਫੁਲ ਪੀਸ, ਠੀਕ ਹੈ ਜੀ। ramtex ਦਾ ਪਸ਼ਮੀਨਾ, ਵੈਰੀ ਬਿਊਟੀਫੁਲ ਪੀਸ, ਆ ਦੇਖੋ, ਠੀਕ ਹੈ ਜੀ। ਚਿਨੌਨ ਦਾ ਦੁਪੱਟਾ ਹੈ, ਆ ਦੇਖੋ, ਇਹ ਮਿਲਣਾ ਜੇ ਫ੍ਰੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome to our channel Bend The Trend Wid Style Boutique from Amritsar. ਅੱਜ ਦੀ ਵੀਡੀਓ ਵੀ ਬਿਨਾਂ thanks ਕੀਤੇ ਤੇ ਸ਼ੁਰੂ ਨਹੀਂ ਹੋਣੀ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ thank you. ਜਿੰਨੀ ਜਿੰਨੀ ਤੁਸੀਂ ਸਾਨੂੰ ਸਪੋਰਟ ਕਰ ਰਹੇ ਹੋ, ਉਨਾ ਹੀ ਦਿਲ ਕਰਦਾ ਹੈ ਕਿ ਆ ਜਾ ਆਫਰ ਕੱਢਦੀ ਹੈ, ਜਾ ਆਫਰ ਕੱਢਦੀ। ਦੇਖੋ, ਆਫਰਸ ਤਾਂ ਹੀ ਕੱਢਾਂਗੇ ਨਾ ਅਗਰ ਸਾਨੂੰ ਫਾਇਦਾ ਹੋ ਰਿਹਾ ਦਿਖਦਾ ਹੈ, ਹਨਾ? ਔਰ ਨਾਲ ਹੀ ਨਾਲ ਸਾਨੂੰ ਨਵੇਂ ਨਵੇਂ ਕਸਟਮਰਸ ਜੁੜ ਰਹੇ ਨੇ ਯਾਰ ਬੜੇ। ਕਈ ਤਾਂ ਇੰਨੇ ਪਿਆਰੇ ਨੇ ਨਾ, ਉਹਨਾਂ ਦੇ ਵੌਇਸ ਮੈਸੇਜੇਸ ਮੈਂ ਸਾਰੇ ਤੇ ਸ਼ੇਅਰ ਨਹੀਂ ਕਰ ਸਕਦੀ, ਪਰ ਐਕਚੁਅਲੀ ਜਦੋਂ ਉਹਨਾਂ ਦਾ ਫੀਡਬੈਕ ਮੈਨੂੰ ਐਜ਼ ਅ ਵੌਇਸ ਮੈਸੇਜ ਆਉਂਦਾ ਨਾ, ਤੇ ਸੀਰੀਅਸਲੀ ਦਿਲੋਂ ਸ਼ੁਕਰਾਨਾ ਹੈ ਜੀ ਉਹਨਾਂ ਦਾ, ਜਿਹੜਾ ਇੰਨਾ ਟਾਈਮ ਕੱਢ ਕੇ ਨਾ ਸਾਨੂੰ ਵੌਇਸ ਮੈਸੇਜ ਕਰਦੇ ਨੇ ਔਰ ਐਕਚੁਅਲੀ ਸਾਨੂੰ ਬਲੇਸਿੰਗਸ ਵੀ ਬੜੀਆਂ ਦਿੰਦੇ ਨੇ, ਵਾਹਿਗੁਰੂ ਤੁਹਾਡਾ ਕੰਮ ਐ ਕਰੇ, ਹਨਾ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। Thank you ਜੀ, thank you. ਸਾਡੇ ਵਾਸਤੇ ਇਹ ਸਭ ਗੱਲਾਂ means a lot for us, ਹਨਾ? ਸੋ ਬਹੁਤ ਬਹੁਤ thank you. Video ਇੱਦਾਂ ਹੀ ਸਟਾਰਟ ਕਰਦੇ ਹਾਂ, ਅਹ ਕਿਉਂਕਿ ਇੰਨੀ ਕੁ ਜ਼ਿਆਦਾ ਡਿਮਾਂਡ ਆ ਰਹੀ ਹੈ ਨਾ, ਮਤਲਬ ਜਿਹੜੇ ਅਸੀਂ ਹੁਣ ਜਿੱਦਾਂ ਕਿਉਂਕਿ ਸੇਲ ਪੀਸਿਸ, ਮਤਲਬ ਸੇਲ ਪੀਸਿਸ। ਤੁਸੀਂ ਸਾਡੀਆਂ ਪੁਰਾਣੀਆਂ ਵੀਡੀਓ ਸਭ ਨੇ ਦੇਖੀਆਂ ਹੋਣੀਆਂ, ਕਿਉਂਕਿ ਅਸੀਂ ਜਿਹੜੇ ਆਪਣੇ ramtex ਵਾਲੇ ਅਹ, ਅਹ, ਪਸ਼ਮੀਨਾ ਨੇ, ਹਨਾ, ਬਲੌਕ ਨੇ, ਚਾਹੇ ਐਮਬ੍ਰੋਇਡਰੀਜ਼ ਨੇ, ਤੇ ਹੱਲੇ ਵੀ ਸਾਡੇ ਕੋਲ ਸਟਾਕ ਜਿੱਦਾਂ ਪਿਆ ਆ, ਤੇ ਆਪਾਂ ਉਹ ਤਿੰਨ ਤਿੰਨ ਹਜ਼ਾਰ, ਇਕੱਤੀ ਇਕੱਤੀ ਸੌ ਲਾਸਟ ਜਿਹੜਾ ਰੇਟ ਹੁੰਦਾ ਸੀਗਾ ਸਾਡਾ, that is twenty nine fifty, ਉਨੱਤੀ ਸੌ ਪੰਜਾਹ ਤੱਕ ਦੇ ਕੱਢੇ ਨੇ। ਤੇ ਉਹ ਸੂਟ ਅੱਜ ਅਸੀਂ ਤੁਹਾਨੂੰ ਇੱਕੀ ਇੱਕੀ ਸੌ ਦੇ ਜਿਹੜੇ ਹੁਣ ਅਸੀਂ ਬਲੌਕ ਸੂਟਸ ਨੇ, ਉਹ ਲਾਸਟ ਟਾਈਮ ਵੀ ਜਿਹੜੇ ਦਿਖਾਏ ਸੀਗੇ, ਉਹ ਸੋਲਡ ਆਊਟ ਹੋ ਗਏ। ਤੇ ਹੁਣ ਜਿਹੜੇ ਸਾਡੇ ਕੋਲ ਕੁਝ ਪੀਸਿਸ ਪਏ ਹੋਏ ਨੇ, ਸ਼ਾਇਦ ਮੈਂ ਕਦੀ ਕਿਸੇ ਹੋਰ ਵੀਡੀਓ 'ਚ ਵਿੱਚ ਸ਼ਾਇਦ ਦਿਖਾਏ ਵੀ ਨਹੀਂ ਹੋਣੇ। ਤੇ ਹੁਣ ਆਪਾਂ ਇੱਦਾਂ ਕਰਨਾ ਯਾਰ, ਅਹ, ਮ, ਜਿੱਦਾਂ ਬੜਾ ਅੱਛਾ ਰਿਵਰਟ ਆ ਰਿਹਾ ਨਾ, ਤੇ ਜੋ ਵੀ ਪਿਆ ਨਾ ਮੈਂ, ਕਿਉਂਕਿ ਇੱਕ ਵੀਡੀਓ ਦੇ ਵਿੱਚ ਅਸੀਂ ਸਾਰੇ ਸੂਟ ਕਵਰ ਨਹੀਂ ਕਰ ਪਾਵਾਂਗੇ। ਸੋ ਕੋਸ਼ਿਸ਼ ਕਰੂੰਗੀ ਇੱਕ ਅੱਜ ਵੀਡੀਓ ਕੱਢਤੀ ਹੈ, ਇੱਕ ਕੱਲ੍ਹ ਕਰ ਦਾਂਗੇ, ਇੱਕ ਪਰਸੋਂ ਕਰ ਦਾਂਗੇ, ਤੇ ਤਿੰਨੋਂ ਦਿਨ ਦੀ ਜਿਹੜੀ ਇਹ ਵੀਡੀਓ ਹੋਏਗੀ ਨਾ ਸਾਡੀ, ਅਹ, ਉਹ ਸੇਲ ਵੀ ਹੋਏਗੀ, ਮਤਲਬ ਕਲੀਅਰੈਂਸ ਸੇਲ ਹੀ ਹੋਏਗੀ ਆਫ ਪਸ਼ਮੀਨਾ ਸੂਟਸ ਦੀ, ਠੀਕ ਹੈ। ਵੀਡੀਓ ਦੇ ਲਾਸਟ ਤੱਕ ਪਲੀਜ਼ ਜੁੜੇ ਰਹਿਣਾ, ਕਿਉਂਕਿ ਹਰ ਵੀਡੀਓ ਦੇ ਲਾਸਟ ਵਿੱਚ ਇੱਕ ਜਿਹੜਾ ਤੁਹਾਨੂੰ ਆਫਰ ਮਿਲਣਾ ਹੈ, ਉਹ ਤੁਹਾਨੂੰ ਪਤਾ ਹੈ ਕਿ ਬਹੁਤ ਧਮਾਕਾ ਆਫਰ ਹੀ ਹੁੰਦਾ ਹੈ, ਤੇ ਉਹ ਅਹ, ਜਿਹੜਾ ਸਾਡਾ ਪਹਿਲਾ ਆਰਡਰ ਆਏਗਾ ਉਹਨੂੰ ਮਿਲਣਾ ਜੇ। ਸੋ ਜਲਦੀ ਜਲਦੀ ਰੈਡੀ ਹੋ ਜਾਓ, ਬਸ ਫੋਨ ਚੱਕੋ, ਸਕਰੀਨਸ਼ਾਟ ਲਓ ਤੇ ਸਾਨੂੰ ਭੇਜੋ ਜੀ। ਕਰਦੇ ਹਾਂ ਸਟਾਰਟ ਜੀ, ਠੀਕ ਹੈ ਜੀ। ਹੁਣ ਆ ਦੇਖੋ, ਕਲਰ ਦੇਖੋ ਪਹਿਲਾਂ, ਫਿਰ ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਹਾਂ। This is yellow colour, ਬੜਾ ਅੱਛੇ ਵਾਲਾ ਕਲਰ, ਅੱਖਾਂ ਨੂੰ ਪੈਣ ਵਾਲਾ ਵੀ ਨਹੀਂ ਹੈਗਾ, ਬਹੁਤ ਸੋਹਣਾ ਕਲਰ ਹੈ, ਠੀਕ ਹੈ ਜੀ। ਤੁਹਾਨੂੰ ਖੋਲ ਕੇ ਦਿਖਾਉਂਦੇ ਹਾਂ ਹੁਣ। ਅਹ ramtex ਦਾ ਪਸ਼ਮੀਨਾ ਹੈ ਜੀ, ਠੀਕ ਹੈ ਜੀ। ਆ ਦੇਖੋ, ਇੱਥੇ ਮੋਹਰ ਲੱਗੀ ਹੁੰਦੀ ਹੈ ramtex ਪਸ਼ਮੀਨਾ, ਉਹ ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ, ਠੀਕ ਹੈ। ਐਂਡ ਬਲੌਕ ਸੂਟ ਹੈ ਵਿਦ ਬਿਊਟੀਫੁਲ ਕੰਬੀਨੇਸ਼ਨ, ਬੜੇ ਖਿੜਿਆ ਖਿੜਿਆ ਜਿਹਾ ਰੰਗ ਹੈ ਜੀ ਇਹ, ਠੀਕ ਹੈ ਜੀ। ਆ ਦੇਖੋ ਕਿੰਨਾ ਸੋਹਣਾ ਪੀਸ ਹੈ ਯਾਰ, ਮਤਲਬ ਹਲੇ ਤੇ ਪੈਣਾ ਹੈ, ਹਨਾ? ਔਰ ਬਲੌਕਸ ਇਦਾਂ ਹੈ ਨਾ ਕਿ ਆ ਨਹੀਂ ਹੈ ਕਿ ਇਸ ਸੀਜ਼ਨ ਚ ਪੈ ਗਏ ਤੇ ਅੱਗੇ ਪੈਣੇ ਕਿ ਨਹੀਂ ਪੈਣੇ। ਬਲੌਕਸ ਬਲੌਕਸ ਰਹਿਣੇ, ramtex ਦਾ ਪਸ਼ਮੀਨਾ ramtex ਦਾ ਪੱਛਮੀਨਾ ਹੀ ਰਹਿਣਾ ਹੈ, ਹਨਾ? ਲੇਕਿਨ ਇਹ ਹੈ ਕਿ ਜਿਹੜੀ ਚੀਜ਼ ਤੁਹਾਨੂੰ ਉਨੱਤੀ ਸੌ ਇਕੱਤੀ ਸੌ ਦੀ ਮਿਲਣੀ ਹੈ, ਉਹ ਤੁਹਾਨੂੰ ਅੱਜ ਇੱਕੀ ਸੌ ਦੀ ਮਿਲ ਰਹੀ ਹੈ, ਹਨਾ? ਮਤਲਬ ਆਲਮੋਸਟ ਤੁਹਾਨੂੰ ਮਤਲਬ ਕਿੰਨਾ ਹੀ ਆਫ ਮਿਲ ਰਿਹਾ, ਹਜ਼ਾਰ ਰੁਪਏ ਸਿੱਧਾ ਡਾਇਰੈਕਟ ਆਫ ਮਿਲ ਰਿਹਾ ਇੰਨੇ ਸੋਹਣੇ ਸੂਟਾਂ ਤੇ, ਠੀਕ ਹੈ। ਆ ਦੇਖੋ, this is front, ਠੀਕ ਹੈ। ਔਰ ਆ ਦੇਖੋ, ਇਹ ਲਾਗੇ ਦਿਖਾ ਰਹੀ, ਇਹ ਇਹਦੇ ਘੇਰੇ ਤੇ ਆਣੇ ਆ। ਬਲੌਕ ਦੇਖੋ ਕਿੰਨਾ ਨੀਟ ਐਂਡ ਕਲੀਨ, ਸਾਫ ਸਾਫ ਹੋਇਆ ਹੋਇਆ ਜੇ। ਆ ਦੇਖੋ, ਠੀਕ ਹੈ ਜੀ, ਦੇਖੋ ਕਿੰਨਾ ਪਿਆਰਾ ਪੀਸ ਹੈ। ਆ ਦੇਖੋ, ਆ ਗਲੇ ਵਾਲੇ ਪੈਨਲ ਨੇ, ਵੈਰੀ ਬਿਊਟੀਫੁਲ ਪੀਸ, ਠੀਕ ਹੈ ਜੀ। ramtex ਦਾ ਪਸ਼ਮੀਨਾ ਆ ਤੁਹਾਨੂੰ ਦਿਖਾਤੀ ਫਰੰਟ, ਐਂਡ ਹੁਣ ਦਿਖਾਉਣੇ ਤੁਹਾਨੂੰ ਬੈਕ। ਆ ਦੇਖੋ, this is back. Sorry back ਦੇ ਉੱਪਰ ਏਦਾਂ ਛੋਟੇ ਛੋਟੇ ਬੂਟੇ ਔਰ ਲਾਸਟ ਵਿੱਚ ਆ ਜਾਏਗਾ ਇਹ ਬਾਰਡਰ, ਠੀਕ ਹੈ। ਆ ਦੇਖੋ, ਤੇ ਇਹ ਆਣੀ ਇਹਦੀ ਬਾਟਮ ਕੁਝ ਹਟ ਕੇ ਆ। ਆ ਦੇਖੋ, ਬਾਟਮ ਦੇ ਉੱਤੇ ਸਾਰਾ ਪਾਣੀ ਹੈ ਔਰ ਨਾਲ ਆ ਗ੍ਰੀਨ ਗ੍ਰੀਨ ਕਲਰ ਦੇ ਨਾਲ ਟੱਚ ਦੇਤਾ ਕਿ ਇਹਨੂੰ ਥੋੜਾ ਅਲੱਗ ਲੁੱਕ ਦੇ ਰਿਹਾ ਹੈ, ਠੀਕ ਹੈ ਜੀ। ਐਂਡ ਦੁਪੱਟਾ ਉਹੀ ਚਿਨੌਨ ਦਾ ਦੁਪੱਟਾ ਹੈ, ਸੈਮੀ ਚਿਨੌਨ, ਖੁੱਲਾ ਡੁੱਲਾ, ਢਾਈ ਮੀਟਰ, ਬਹੁਤ ਸੋਹਣਾ ਪੀਸ ਹੈ। ਆ ਦੇਖੋ, ਵੈਰੀ ਬਿਊਟੀਫੁਲ ਪੀਸ। ਆ ਦੇਖੋ, ਦੇਖਿਆ ਕਿੰਨਾ ਪਿਆਰਾ ਪੀਸ ਹੈ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਕਿੰਨਾ ਸੋਹਣਾ ਪੀਸ ਹੈ, ਠੀਕ ਹੈ ਜੀ। ਖੁੱਲਾ ਡੁੱਲਾ ਢਾਈ ਮੀਟਰ ਔਰ ਯੈਲੋ ਕਲਰ ਐਕਚੁਅਲੀ ਬੜਾ ਸੋਹਣਾ ਲੱਗ ਰਿਹਾ ਹੈ ਨਾ, ਬਹੁਤ ਸੋਹਣਾ ਲੱਗਦਾ ਹੈ ਯੈਲੋ ਕਲਰ, ਬ੍ਰਾਈਟ ਬ੍ਰਾਈਟ ਜਿਹਾ ਲੱਗੀਦਾ ਨਾ, ਡਲ ਕਲਰ ਨਹੀਂ ਹੈਗਾ। ਬਹੁਤ ਸੋਹਣਾ ਪੀਸ ਹੈ। ਤੇ ਇਹ ਤੁਹਾਨੂੰ ਕੋਸਟ ਕਰਨਾ, ਜਿੱਦਾਂ ਮੈਂ ਜਿਹੜੇ ਵੀ ਤੁਹਾਨੂੰ ਬਲੌਕ ਦੇ ਸੂਟਸ ਆ ਦਿਖਾ ਰਹੀ ਹਾਂ, ਸੇਮ ਪ੍ਰਾਈਸ ਹੈ ਸਾਰਿਆਂ ਦਾ ਇੱਕੀ ਸੌ, ਠੀਕ ਹੈ ਜੀ। ਪੂਰੇ ਪੰਜ ਮੀਟਰ ਰਨਿੰਗ ਫੈਬਰਿਕ ਹੁੰਦਾ ਆ, ਆਰਾਮ ਨਾਲ ਬਣਦਾ ਹੈ, ਖੁੱਲੀ ਡੁੱਲੀ ਸਲਵਾਰ ਬਣਾਓ ਤੁਸੀਂ, ਆਰਾਮ ਨਾਲ ਬਣਦੀ ਹੈ, ਠੀਕ ਹੈ। ਉਹ ਹੋ ਗਿਆ ਯੈਲੋ ਕਲਰ। ਹੁਣ ਅਗਲਾ ਕਲਰ ਹੈਗਾ ਜੇ ਗ੍ਰੇ ਕਲਰ, ਬਹੁਤ ਸੋਹਣਾ ਕਲਰ ਹੈ ਇਹ ਵੀ। ਇਹ ਵੀ ਤੁਹਾਨੂੰ ਅਸੀਂ ਖੋਲ ਕੇ ਦਿਖਾ ਦਿੰਦੇ ਹਾਂ ਜੀ। ਬਹੁਤ ਪਿਆਰਾ ਪੀਸ ਹੈ ਇਹ। ਆ ਦੇਖੋ, ਇਹਦਾ ਵੀ ਡਿਜ਼ਾਈਨ ਦੇਖੋ। ਇਹ ਹੈਗਾ ਕਿ ਜਿੱਦਾਂ ਕੁਝ ਜ਼ਿਆਦਾ ਸਿੰਪਲ ਸੋਬਰ ਜਾਂ ਕੁਝ ਸਾਡੇ ਜਿਹੜੇ ਥੋੜੇ ਥੋੜੇ ਜ਼ਿਆਦਾ ਏਜ ਦੇ ਹੁੰਦੇ ਨੇ ਵੀ ਉਹ ਵੀ ਬਲੌਕਸ ਪਾਉਂਦੇ ਨੇ, ਜਿੱਦਾਂ ਸਾਡੇ ਬਾਹਰ ਜਿਹੜੇ ਕਸਟਮਰ ਨੇ ਉਹ ਵੀ ਬੜੇ ਲਾਈਕ ਕਰਦੇ ਨੇ ਇਦਾਂ ਦੇ ਕਲਰ, ਹਨਾ? ਤੁਹਾਨੂੰ ਲਾਗੇ ਉਹਦਾ ਕੰਬੀਨੇਸ਼ਨ ਦਿਖਾ ਰਹੀ ਹਾਂ ਮੈਂ। ਆ ਦੇਖੋ, ਵੈਰੀ ਬਿਊਟੀਫੁਲ ਕੰਬੀਨੇਸ਼ਨ, ਦੇਖੋ ਕਿੰਨਾ ਪਿਆਰਾ ਹੈ। ਆ ਦੇਖੋ ਕਿੰਨਾ ਸੋਹਣਾ ਪੀਸ ਹੈ। ਆ ਪੂਰਾ ਜਿਹੜਾ ਫਰੰਟ ਪੈਨਲ ਹੈ, ਇਹ ਆਣਾ ਤੁਹਾਡੇ ਫਰੰਟ ਉੱਪਰ ਏਦਾਂ ਪੂਰਾ ਥੱਲੇ ਤੱਕ, ਔਰ ਘੇਰਾ ਇਹਦਾ ਏਦਾਂ ਲਾਗੇ ਦਿਖਾ ਰਹੀ ਤੁਹਾਨੂੰ। ਆ ਦੇਖੋ, this is ਘੇਰਾ, ਆ ਦੇਖੋ, ਠੀਕ ਹੈ ਜੀ। ਆ ਘੇਰਾ, ਕਲਰ ਕੰਬੀਨੇਸ਼ਨ ਦੇਖੋ ਕਿੰਨੇ ਪਿਆਰੇ ਆ। ਦੇਖੋ ਆ ਘੇਰਾ, ਇਹ ਹੋ ਗਿਆ ਫਰੰਟ ਔਰ ਇਹ ਹੋ ਗਈ ਇਹਦੀ ਬੈਕ, ਵੈਰੀ ਬਿਊਟੀਫੁਲ ਪੀਸ। ਇਹ ਬੈਕ ਦੇਖੋ ਜੀ, ਆਹ ਦੇਖੋ, ਠੀਕ ਹੈ, ਬੈਕ ਤੇ ਆ ਜਾਏਗਾ ਬਾਰਡਰ। ਔਰ ਇਹਦੀ ਵੀ ਜਿਹੜੀ ਬਾਟਮ ਆ, ਸਾਰੀ ਬਾਟਮ ਦੇ ਉੱਪਰ ਐਦਾਂ ਪਾਣੀ ਆਏਗਾ। ਗ੍ਰੇ ਦੇ ਉੱਪਰ ਡਾਰਕ ਦੇ ਨਾਲ ਇਹਨੂੰ ਅਸੀਂ ਸ਼ੇਡਿੰਗ ਕੀਤੀ ਹੋਈ ਹੈ, ਠੀਕ ਹੈ ਜੀ। ਇਹਦਾ ਵੀ ਸੇਮ ਪ੍ਰਾਈਸ ਹੀ ਹੈ। ਜਿੰਨੇ ਵੀ ਸੂਟ ਤੁਹਾਨੂੰ ਅੱਜ ਬਲੌਕ ਦੇ ਦਿਖਾ ਰਹੀ ਹਾਂ, ਸਭ ਦੇ ਪ੍ਰਾਈਸ ਸੇਮ ਹੀ ਹੋਣਗੇ, ਇੱਕੀ ਸੌ। ਹੁਣ ਇਹਦਾ ਵੀ ਦੁਪੱਟਾ ਦੇਖੋ ਤੁਸੀਂ ਕਿੰਨਾ ਪਿਆਰਾ ਹੈ। ਆਹ ਦੇਖੋ, ਗ੍ਰੇ ਕਲਰ ਦਾ ਦੁਪੱਟਾ ਹੈ ਵਿਦ ਬੇਬੀ ਪਿੰਕ ਜਿਹੜਾ ਕਲਰ ਹੁੰਦਾ ਨਾ, ਥੋੜਾ ਜਿਹਾ ਨਿਓਨ ਆ, ਉਹਦੇ ਨਾਲ ਇਹਦੀ ਸ਼ੇਡਿੰਗ ਕੀਤੀ ਹੋਈ ਹੈ। ਖੁੱਲਾ ਡੁੱਲਾ ਢਾਈ ਮੀਟਰ ਦੁਪੱਟਾ, ਇਹਦਾ ਬਾਰਡਰ ਦੇਖੋ, ਠੀਕ ਹੈ, ਕਿੰਨੇ ਅੱਛੇ ਤਰੀਕੇ ਦੇ ਨਾਲ ਇਹਨੂੰ ਬਾਰਡਰ ਨੂੰ ਯੂਜ਼ ਕੀਤਾ ਹੋਇਆ ਹੈ with beautiful colours of block. ਕਿੰਨਾ ਸੋਹਣਾ ਪੀਸ ਹੈ। ਇਹ ਵੀ ਕਿੰਨੇ ਦਾ ਜੇ? ਇੱਕੀ ਸੌ, ਠੀਕ ਹੈ। ਹੁਣ ਇਹ ਅਗਲਾ ਪੀਸ ਹੈ, ਬਹੁਤ ਸੋਹਣਾ ਪੀਸ ਹੈ, ਲੈਵੈਂਡਰ ਕਲਰ ਹੈ ਇਹ, ਠੀਕ ਹੈ ਜੀ। ਇਹਦਾ ਵੀ ਬਲੌਕ ਦੇ ਉੱਤੇ ਜਿਹੜੇ ਕਲਰਸ ਯੂਜ਼ ਹੋਏ ਹੋਏ ਆ, ਮਹਿੰਦੀ ਕਲਰ ਆ, ਬਹੁਤ ਸੋਹਣਾ ਕਲਰ ਹੈ ਵੀ ਵੀ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਅੱਛਾ, ਪੀਸਿਸ ਕਿਉਂਕਿ ਸਿੰਗਲ ਸਿੰਗਲ ਹੀ ਆ, ਜਿਨ੍ਹਾਂ ਨੂੰ ਵੀ ਪਸੰਦ ਆਉਂਦਾ ਹੈ ਸਕਰੀਨਸ਼ਾਟ ਲਓ ਔਰ ਜਲਦੀ ਜਲਦੀ book ਕਰ ਲਓ। ਆ ਦੇਖੋ, this is front, ਬਹੁਤ ਸੋਹਣਾ ਪੈਨਲ ਹੈ ਇਹ। ਔਰ ਆ ਦੇਖੋ, ਘੇਰੇ ਤੇ ਆ ਕੇ ਥੱਲੇ ਦਾ ਬਾਰਡਰ ਆ ਜਾਏਗਾ। ਤੁਹਾਨੂੰ ਲਾਗਿਓ ਵੀ ਦਿਖਾ ਰਹੇ ਆ। ਆ ਦੇਖੋ, ਜਿਹੜੇ ਕਲਰਸ ਲੱਗੇ ਹੋਏ ਨੇ, ਜਿਹੜਾ ਬਲੌਕ ਹੈ ਉਹ ਦੇਖੋ ਕਿੰਨਾ ਪਿਆਰਾ ਹੈ, ਬਿਊਟੀਫੁਲ ਬਲੌਕ। ਆ ਦੇਖੋ ਕਿੰਨਾ ਸੋਹਣਾ ਪੀਸ ਹੈ, ਠੀਕ ਹੈ ਜੀ। ਦੇਖੋ ਕਿੰਨਾ ਸੋਹਣਾ ਪੀਸ ਹੈ, ਠੀਕ ਹੈ। ਔਰ ਇਹਦੀ ਬੈਕ ਵੀ ਦਿਖਾ ਦਿੰਨੇ ਆ। ਫਰੰਟ ਤੇ ਇਦਾਂ ਲੰਬੀ ਜੀ ਲਾਈਨਿੰਗ ਵਾਲੀ ਪੈਨਲ ਦੇਤੀ, ਚਾਹੇ ਵਿੱਚ ਤੁਸੀਂ ਬਟਨਸ ਕਰਵਾ ਲਓ, ਕੁਝ ਵੀ ਕਰਵਾ ਲਓ, ਤੁਹਾਡੇ ਤੇ ਹੈ। This is back, ਔਰ ਬੈਕ ਦੇ ਇਦਾਂ ਘੇਰੇ ਉੱਪਰ ਬਾਰਡਰ ਆ ਜਾਏਗਾ। ਔਰ ਛੋਟੇ ਛੋਟੇ ਜਿਹੜੇ ਫਲਾਵਰਸ ਨੇ, ਇਹ ਆਏਗਾ ਜਿੱਦਾਂ ਕਾਟਨ ਦੇ ਪ੍ਰਿੰਟ ਆਉਂਦੇ ਆ ਨਾ, ਉਦਾਂ ਹੈ। This is bottom, ਠੀਕ ਹੈ ਜੀ। ਕਿੰਨਾ ਪਿਆਰਾ ਪੀਸ ਹੈ, ਲੈਵੈਂਡਰ ਕਲਰ ਹੈ। ਅੱਛਾ, ਇਹਦਾ ਜਿਹੜਾ ਦੁਪੱਟਾ ਹੈ ਉਹ ਬਹੁਤ ਸੋਹਣਾ ਹੈ ਜੀ, ਚੈੱਕ ਟੈਬੀ ਦੁਪੱਟਾ ਹੈ। ਇਹ ਉਹ ਵਾਲਾ ਦੁਪੱਟਾ ਹੈ ਜਿਹੜੇ ਕਈ ਨਾ ਬਹੁਤ ਜ਼ਿਆਦਾ ਡਿਮਾਂਡ ਹੈ ਸਾਡੇ ਕੋਲ ਇਹਨਾਂ ਦੁਪੱਟਿਆਂ ਦੀ, ਔਰ ਇਹ ਮੇਰੇ ਕੋਲ ਰਹਿੰਦੇ ਹੀ ਨੇ ਆਲਮੋਸਟ ਡਾਈਬਲ ਵੀ। ਆ ਦੇਖੋ ਕਿੰਨਾ ਸੋਹਣਾ ਪੀਸ ਹੈ, ਵੈਰੀ ਬਿਊਟੀਫੁਲ। ਇਹਦੀ ਬਲੌਕ ਦੀ ਜਿਹੜੀ ਡਿਜ਼ਾਈਨਿੰਗ ਕੀਤੀ ਹੋਈ ਹੈ ਬਹੁਤ ਸੋਹਣੀ ਹੈ। ਆ ਦੇਖੋ, ਵੈਰੀ ਬਿਊਟੀਫੁਲ ਪੀਸ, ਬਹੁਤ ਸੋਹਣਾ ਪੀਸ ਹੈ। ਆ ਦੇਖੋ, ਬਹੁਤ ਸੋਹਣਾ, ਠੀਕ ਹੈ ਜੀ। ਲੈਵੈਂਡਰ ਕਲਰ, ਢਾਈ ਮੀਟਰ ਦੁਪੱਟਾ ਹੈ ਇਹਦਾ ਵੀ। ਜਿੰਨੇ ਵੀ ਸੂਟਸ ਨੇ ਜਿਹੜੇ ਅਸੀਂ ਆਪ ਤਿਆਰ ਕਰਾਉਂਦੇ ਹਾਂ, ਸਾਰਿਆਂ ਨਾਲ ਢਾਈ ਮੀਟਰ ਖੁੱਲੇ ਡੁੱਲੇ ਦੁਪੱਟੇ ਹੁੰਦੇ ਆ। ਇਹ ਸਾਰੇ ਤੁਹਾਨੂੰ ਦਿਖਾਏ ਆਪਾਂ ਇੱਕੀ ਸੌ ਦੇ। ਇੱਕ ਲਾਸਟ ਰਹਿ ਗਿਆ ਜੀ, ਇਹ ਹੈਗਾ ਆ ਮਹਿੰਦੀ ਕਲਰ ਹੁੰਦਾ ਨਾ ਗੂੜੇ ਵਾਲਾ, ਗੂੜੇ ਵਾਲਾ ਮਹਿੰਦੀ ਕਲਰ, ਗੂੜੇ ਵਾਲਾ। ਇਹਦੇ ਤੇ ਜਿਹੜੇ ਬਲੌਕ ਦੇ ਕਲਰਸ ਲੱਗੇ ਹੋਏ ਆ ਨਾ, ਫੈਬੂਲਸ ਆ, ਬਹੁਤ ਸੋਹਣੇ ਲੱਗ ਰਹੇ ਆ। ਆ ਦੇਖੋ, ਕੁਝ ਹਟ ਕੇ, ਕੁਝ ਅਲੱਗ ਚੀਜ਼ ਮਤਲਬ। ਆ ਦੇਖੋ, ਲਗਾਉਂਦੇ ਹੀ ਪਤਾ ਲੱਗ ਰਿਹਾ, ਵਾਓ, ਵੈਰੀ ਗੁੱਡ, ਬਹੁਤ ਸੋਹਣਾ ਪੀਸ ਹੈ। ਆ ਦੇਖੋ, ਹਨਾ, ਦੂਰੋਂ ਹੀ ਕਿੰਨਾ ਅੱਛਾ ਲੱਗ ਰਿਹਾ ਹੈ, ਕਿਉਂਕਿ ਇਹ ਤਾਂ ਅੱਛਾ ਲੱਗ ਰਿਹਾ ਕਿਉਂਕਿ ਇਹਦਾ ਜਿਹੜਾ ਬੇਸ ਆ ਉਹ ਇਦਾਂ ਦਾ ਹੈ ਕਿ ਇਹਦੇ ਉੱਪਰ ਆ ਕਲਰਸ ਬਹੁਤ ਫੱਬ ਰਹੇ ਆ। ਠੀਕ ਹੈ, ਆ ਤੇ ਮੇਰੇ ਦਮਾਲੇ ਨਾਲ ਜਾਣ ਡਿਆ ਲੱਗਦਾ ਪੂਰਾ। ਠੀਕ ਹੈ, ਕਿੰਨਾ ਪਿਆਰਾ ਲੱਗ ਰਿਹਾ ਦੇਖੋ। This is front ਔਰ ਇਹ ਆਏਗਾ ਜੀ ਇਹਦਾ ਘੇਰਾ ਵਿਦ ਬਿਊਟੀਫੁਲ ਕੰਬੀਨੇਸ਼ਨ। ਆ ਦੇਖੋ ਕਿੰਨਾ ਸੋਹਣਾ ਬਲੌਕ ਹੈ। ਠੀਕ ਹੈ, ਤੇ ਇਹਦੀ ਵੀ ਤੁਹਾਨੂੰ ਅਸੀਂ ਬੈਕ ਵੀ ਦਿਖਾ ਦਿੰਨੇ ਆ। ਫਰੰਟ ਤੇ ਉਦਾਂ ਹੀ ਆ ਗਿਆ ਡਿਜ਼ਾਈਨ ਔਰ ਇਹ ਆਏਗਾ ਬੈਕ ਉੱਪਰ। ਆ ਦੇਖੋ ਏਦਾਂ ਵਿਦ ਘੇਰਾ। ਠੀਕ ਹੈ ਜੀ, ਔਰ ਇਹਦੀ ਬਾਟਮ ਦਾ ਡਿਜ਼ਾਈਨ ਦੇਖ ਲਓ। ਹਾਂ ਦੇਖੋ ਕਿੰਨਾ ਪਿਆਰਾ ਹੈ, ਹਨਾ, ਬਹੁਤ ਸੋਹਣਾ ਪੀਸ ਹੈ। ਠੀਕ ਹੈ ਜੀ, ਤੇ ਇਹਦੀ ਵੀ ਦੁਪੱਟਾ ਹੈ ਜਿਹੜਾ ਚਿਨੌਨ ਦਾ ਦੁਪੱਟਾ, ਢਾਈ ਮੀਟਰ ਕੱਟ, ਖੁੱਲਾ ਡੁੱਲਾ। ਇਹਦੀ ਹਾਂ ਦੇਖੋ, ਆ ਦੇਖੋ, ਠੀਕ ਹੈ, ਵੈਰੀ ਬਿਊਟੀਫੁਲ ਪੀਸ। ਆ ਦੇਖੋ, ਠੀਕ ਹੈ ਜੀ, ਠੀਕ ਹੈ ਜੀ, ਆ ਦੇਖੋ ਬਹੁਤ ਸੋਹਣਾ ਦੁਪੱਟਾ ਹੈ, ਵੈਰੀ ਬਿਊਟੀਫੁਲ ਪੀਸ, ਢਾਈ ਮੀਟਰ ਕੱਟ, ਖੁੱਲਾ ਡੁੱਲਾ। ਐਂਡ ਅਗੇਨ ਇਹਦਾ ਵੀ ਜਿਹੜਾ ਪ੍ਰਾਈਸ ਹੈਗਾ ਆ ਇੱਕੀ ਸੌ। ਠੀਕ ਹੈ, ਜਿਹੜੇ ਕਿ ਅਸੀਂ ਉਨੱਤੀ ਉਨੱਤੀ ਸੌ ਦੇ, ਇਕੱਤੀ ਇਕੱਤੀ, ਬੱਤੀ ਬੱਤੀ ਤੱਕ ਦੇ ਕੱਢੇ ਨੇ, ਹੁਣ ਅਸੀਂ ਬਿਲਕੁਲ ਡਾਇਰੈਕਟ ਡ੍ਰੌਪ ਕਰਤਾ ਹੈ ਹਜ਼ਾਰ ਰੁਪਈਆ, ਰੁਪਈਆ ਹੀ ਹੋ ਗਿਆ, ਹਜ਼ਾਰ ਰੁਪਏ ਤੱਕ ਤੁਹਾਨੂੰ ਅਸੀਂ ਆਫ ਦੇ ਰਹੇ ਹਾਂ। ਠੀਕ ਹੈ ਜੀ, ਸੋ ਇਹ ਜਿਹੜੀਆਂ ਆਫਰਸ ਨੇ ਨਾ ਐਵੇਂ ਗਵਾਉਣ ਵਾਲੀਆਂ ਨਹੀਂ ਜੇ ਹੈਗੀਆਂ। ਤੇ ਆ ਸੱਚ ਆਹ ਤੇ ਰਹੀ ਗਏ। ਠੀਕ ਹੈ, ਇਹ ਨਾ ਸਾਡੇ ਕੋਲ ਹੁਣ ਰਹਿ ਗਈਆਂ ਨੇ ਕੋਟਰਾਈਜ਼ ਦੀਆਂ, ਮੈਂ ਦਿਖਾਣੀ ਹੁੰਦੀ, ਦੋ ਸ਼ਰਟਸ ਰਹਿ ਗਈਆਂ ਨੇ ਬਸ ਹੁਣ। ਲਿਵਲੀਨ ਦੀ ਕੋਟਰਾਈਜ਼ ਹੈ। ਠੀਕ ਹੈ ਜੀ, ਇਹਦਾ ਪ੍ਰਿੰਟ ਦੇਖੋ ਲੱਗ ਗਿਆ, ਢਾਈ ਮੀਟਰ ਹੈ ਬਸ, ਇਕੱਲੀ ਸ਼ਰਟ ਹੀ ਬਣਨੀ ਹੈ। ਬਹੁਤ ਸੋਹਣਾ ਪੀਸ ਆ, ਐਵੇਂ ਮੋਟੀ ਜੀ ਵਾਲੀ ਕੋਟਰਾਈਜ਼ ਨਹੀਂ ਹੈਗੀ, ਪਿਓਰ ਕੋਟਰਾਈਜ਼ ਆ। ਆਪ ਕੱਪੜੇ ਨੂੰ ਦੇਖੋ, ਬਹੁਤ ਸੋਹਣਾ ਪੀਸ ਹੈ। ਠੀਕ ਹੈ ਜੀ, ਇਹ ਕੱਢੀਆਂ ਨੇ ਅਸੀਂ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸੌ ਦੀਆਂ ਸ਼ਰਟਸ ਕੱਢੀਆਂ ਆਪਾਂ, ਜਿਨ੍ਹਾਂ ਨੇ ਲਿੱਤੀਆਂ ਉਹਨਾਂ ਨੂੰ ਪਤਾ ਹੈ, ਕਿਉਂਕਿ ਲਿਵਲੀਨ ਬ੍ਰਾਂਡ ਦੀ ਸ਼ਰਟ ਆ, ਗਾਰੰਟੀ ਹੈ ਪੂਰੀ, ਬੁਰਬੁਰ ਨਹੀਂ ਆਏਗੀ। ਪਰ ਰਾਤ ਨੂੰ ਪਾ ਕੇ ਤੇ ਨਹੀਂ ਸੌਣਾ ਨਾ ਯਾਰ, ਉਹ ਤੇ ਕੋਈ ਵੀ ਕੱਪੜਾ ਹੋਏ ਖਰਾਬ ਹੋਏਗਾ, ਹਨਾ। ਤੇ ਇਹ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸੌ ਦੀਆਂ ਕੱਢੀਆਂ ਤੇ ਹੁਣ ਅਸੀਂ ਅੱਜ ਇਹਨਾਂ ਦਾ ਰੇਟ ਕਰਤਾ ਜੇ ਸਾਢੇ ਅੱਠ ਸੌ। ਦੋ ਹੀ ਸ਼ਰਟਸ ਰਹਿ ਗਈਆਂ ਨੇ, ਇਸ ਕਰਕੇ ਰੇਟ ਘਟਾਤਾ ਸਾਢੇ ਅੱਠ ਸੌ ਕਰਤਾ। ਠੀਕ ਹੈ ਜੀ, ਆ ਦੇਖੋ ਆ ਕਿੰਨਾ ਪਿਆਰਾ ਪੀਸ ਆ। ਠੀਕ ਹੈ, ਇਹਦਾ ਵੀ ਕੀ ਹੈ ਸਾਢੇ ਅੱਠ ਸੌ। ਔਰ ਨਾ ਇਦਾਂ ਅਸੀਂ ਕਹਿੰਦੇ ਆ ਤੇ ਨਾਲ ਹੀ ਇੱਥੇ ਤੁਹਾਨੂੰ ਇਹਨਾਂ ਦੇ ਮੋਹਰ ਵੀ ਮਿਲੇਗੀ ਲਿਵਲੀਨ ਦੀ, ਤੇ ਸਾਈਡ ਤੇ ਆ ਦੇਖੋ।
ਹਰ ਫੈਬਰਿਕ ਤੇ ਮੋਹਰ ਹੈਗੀ ਹੈ ਲਿਵਲੀਨ ਦੀ, ਜਿੱਦਾਂ ramtex ਦੀ ਹੁੰਦੀ ਹੈ ਨਾ। ਇਹ ramtex ਤੋਂ ਮਹਿੰਗਾ ਮਹਿੰਗਾ ਫੈਬਰਿਕ ਹੁੰਦਾ ਹੈ, ਲੇਕਿਨ ਅੱਛਾ ਹੁੰਦਾ ਹੈ ਵੀ ਨਾ। ਤੇ ਇਹ ਤੁਹਾਨੂੰ ਅੱਜ ਪੈਣੀ ਹੈ ਸਾਢੇ ਅੱਠ ਸੌ, ਸਾਢੇ ਅੱਠ ਸੌ, ਠੀਕ ਹੈ ਜੀ। ਹੁਣ ਬੰਪਰ ਆਫਰ, ਜਿੱਦਾਂ ਬੋਲੀਦਾ ਲਾਸਟ ਵੀਡੀਓ 'ਚ ਜੁੜੇ ਰਹੋ। ਹੁਣ ਤੁਹਾਨੂੰ ਦੱਸ ਰਹੇ ਹਾਂ ਜੀ ਜਿਹੜੀ ਬੰਪਰ ਆਫਰ ਹੈ, ਵੀਡੀਓ ਦਾ ਜਿਹੜਾ ਲਾਸਟ ਪੀਸ ਹੈ, ਆਲਵੇਜ਼ ਦੱਸੀਦਾ ਤੁਹਾਨੂੰ ਕਿ ਉਹ ਬਹੁਤ ਸੋਹਣੀ ਚੀਜ਼ ਹੀ ਹੁੰਦੀ ਹੈ ਜਿਹੜੀ ਦਿਖਾਈ ਦੀ ਹੈ ਤੁਹਾਨੂੰ। ਇਹ ਹੈਗਾ ਜੀ ਜਾਰਜਟ ਦਾ ਪੀਸ, ਠੀਕ ਹੈ। ਤੇ ਇਹ ਕੱਲੀ ਸ਼ਰਟ ਆ, ਇਹਦੇ ਨਾਲ ਬਾਟਮ ਨਹੀਂ ਹੈਗੀ, ਠੀਕ ਹੈ। ਕੱਲੀ ਸ਼ਰਟ ਆ ਔਰ ਸ਼ਰਟ ਦੇ ਉੱਪਰ ਅਸੀਂ ਕਰਵਾਇਆ ਹੋਇਆ ਬਲੌਕ। ਆ ਦੇਖੋ, ਐਦਾਂ ਆਏਗਾ ਇਹ। ਬਹੁਤ ਜਿਹੜਾ ਹੁੰਦਾ ਨਾ ਬੋਟਲ ਗ੍ਰੀਨ ਕਲਰ, ਇਹ ਉਹ ਆ ਬੋਟਲ ਗ੍ਰੀਨ ਕਲਰ ਔਰ ਸ਼ਰਟ ਦੇ ਉੱਪਰ ਆ ਦੇਖੋ ਬਲੌਕ ਹੈ ਇਹਦਾ, ਆ ਦੇਖੋ, ਠੀਕ ਹੈ। ਐਦਾਂ ਸੈਂਟਰ ਪੈਨਲ ਆ, ਤੁਹਾਨੂੰ ਲਾ ਕੇ ਦਿਖਾਤਾ ਜੇ ਪੂਰਾ। ਅੱਛੀ ਵਾਲੀ ਜਾਰਜਟ, ਸੈਮੀ ਜਾਰਜਟ, ਪਿਓਰ ਜਾਰਜਟ ਨਹੀਂ ਹੈ ਜੀ, ਸੈਮੀ ਜਾਰਜਟ, ਉਹਦੇ ਉੱਪਰ ਬਲੌਕ ਆ, ਠੀਕ ਹੈ ਜੀ। ਇਹਦੀਆਂ ਇਦਾਂ ਬਾਹਾਂ ਵੀ ਬਣੀਆਂ ਹੋਈਆਂ ਆ, ਦੇਖੋ ਆ ਬਾਹਾਂ ਬਣੀਆਂ ਹੋਈਆਂ ਜੇ। ਬੈਕ ਇਹਦੀ ਪਲੇਨ, ਬੈਕ ਤੇ ਵੀ ਹੈਗਾ, ਸੌਰੀ ਪਲੇਨ ਕਹੀ ਜਾਂਦੀ ਹਾਂ, ਠੀਕ ਹੈ ਜੀ। ਆ ਦੇਖੋ ਬੈਕ ਤੇ ਵੀ ਇਹਦੇ ਇਦਾਂ ਹੀ ਵਰਕ ਹੈ ਛੋਟਾ ਛੋਟਾ ਔਰ ਥੱਲੇ ਬਾਰਡਰ ਹੈ, ਠੀਕ ਹੈ। ਔਰ ਇਹਦੇ ਨਾਲ ਨਾ ਦੁਪੱਟਾ ਹੈਗਾ ਪਿਓਰ ਸ਼ਿਫੋਨ ਦਾ, ਠੀਕ ਹੈ, ਪਿਓਰ ਸ਼ਿਫੋਨ। ਤੁਹਾਨੂੰ ਪਤਾ ਪਿਓਰ ਤਾਂ ਹੀ ਬੋਲੀਦੀ ਜਦੋਂ ਪਿਓਰ ਹੈਗਾ। ਔਰ ਦੁਪੱਟਾ ਹੈਗਾ ਜੇ ਮੁਕੈਸ਼ ਵਾਲੀ ਚੁੰਨੀ ਦੇਖਦੀ ਆ, ਦੇਖੋ ਤਾਂ ਛੋਟੀ ਛੋਟੀ ਮੁਕੈਸ਼ ਦਿਖ ਰਹੀ ਜਿਹੜੀ ਅੱਜ ਕੱਲ੍ਹ ਹੁਣ ਆਉਂਦੀ ਨਹੀਂ ਆ। ਇਹ ਮੁਕੈਸ਼ ਵਾਲਾ ਦੁਪੱਟਾ ਹੈ, ਉਹਨੂੰ ਕਰਾਇਆ ਹੋਇਆ ਸੀ ਬਲੌਕ, ਆ ਦੇਖੋ, ਠੀਕ ਹੈ। ਇਹਦੇ ਨਾਲ ਬਾਟਮ ਨਹੀਂ ਹੈਗੀ, ਇਹ ਕੱਲੀ ਸ਼ਰਟ ਪੀਸ ਹੈ ਤੇ ਦੁਪੱਟਾ ਹੈ ਜੀ। ਤੇ ਆਹ ਜਿਹੜੀ ਚੀਜ਼ ਹੈ ਨਾ, ਇਹ ਤੁਹਾਨੂੰ ਪਏਗਾ ਜੇ ਦੋ ਸੌ ਪੰਜਾਹ ਦੇ ਵਿੱਚ, ਠੀਕ ਹੈ। ਆਹ ਵਾਲਾ ਓਨਲੀ ਦੋ ਸੌ ਪੰਜਾਹ, ਢਾਈ ਸੌ ਰੁਪਏ ਦੇ ਵਿੱਚ ਤੁਹਾਨੂੰ ਦੁਪੱਟਾ ਐਂਡ ਸ਼ਰਟ ਪੀਸ ਔਰ ਬਹੁਤ ਸੋਹਣਾ ਬਲੌਕ ਹੋਇਆ ਹੋਇਆ ਉਹਦੇ। ਮੇਰੇ ਨਾ ਹੁੰਦਾ ਨਾ ਜੇ ਮੂੰਹ 'ਚ ਕੁਝ ਕੱਢਤਾ ਹੈ ਅਸੀਂ, ਜੇ ਫ੍ਰੀ ਵਰਡ ਯੂਜ਼ ਕੀਤਾ ਸੀਗਾ ਨਾ, ਫਿਰ ਕਸਟਮਰਸ ਨਾਲ ਵੀ ਧੋਖਾ ਹੋ ਜਾਊਗਾ, ਐਵੇਂ ਕਹਿਣਗੇ ਐਂ ਹੀ ਸਾਨੂੰ ਲਾਲਚ ਦਿੰਦੇ ਨੇ, ਦਿੱਤਾ ਤਾਂ ਹੈ ਨਹੀਂ ਕੁਝ ਫ੍ਰੀ। ਤੇ ਪਹਿਲੇ ਆਰਡਰ ਵਾਲੇ ਨੂੰ ਫੁੱਲ ਸੂਟ ਹੈ ਜੀ ਇਹ ਪੰਜ ਮੀਟਰ ਹੈ ਨਾਲੇ, ਠੀਕ ਹੈ। ਉਹ ਕੱਲੀ ਸ਼ਰਟ ਤੇ ਦੁਪੱਟਾ ਹੈ, ਉਹ ਤੁਹਾਨੂੰ ਮਿਲਣਾ ਢਾਈ ਸੌ ਰੁਪਏ 'ਚ। ਤੇ ਆ ਦੇਖੋ ਰਨਿੰਗ ਦੇ ਵਿੱਚ ਪੂਰਾ ਪੀਸ ਹੈ, ਕਿੰਨਾ ਪਿਆਰਾ ਜਾਰਜਟ, ਠੀਕ ਹੈ। ਪਹਿਲੇ ਆਰਡਰ ਵਾਲੇ ਨੂੰ ਆਹ ਵਾਲਾ ਜਿਹੜਾ ਪੀਸ ਹੈ, ਪੀਸ ਨਹੀਂ ਸੌਰੀ, ਪੂਰਾ ਪੰਜ ਮੀਟਰ ਖੁੱਲਾ ਡੁੱਲਾ ਸੂਟ ਹੈ, ਆ ਦੇਖੋ ਇਹ ਮਿਲਣਾ ਜੇ ਫ੍ਰੀ, ਠੀਕ ਹੈ, ਜਿਹੜਾ ਵੀ ਸਾਨੂੰ ਪਹਿਲਾ ਆਰਡਰ ਦੇਗਾ। ਕੱਲ ਦੀ ਵੀਡੀਓ ਦੇ ਵਿੱਚ ਅਸੀਂ ਸ਼ੋਅ ਕਰਾਂਗੇ ਤੁਹਾਨੂੰ ਕੁਝ ਐਮਬ੍ਰੋਇਡਰੀਜ਼, ਪਸ਼ਮੀਨਾ ਜਿਹੜਾ ਐਮਬ੍ਰੋਇਡਰੀਜ਼ ਕੀਤੀਆਂ ਹੋਣ ਜਿਨ੍ਹਾਂ ਦੇ, ਉਹ ਦਿਖਾਵਾਂਗੇ। ਉਹਦੀ ਨੈਕਸਟ ਵੀਡੀਓ ਸਾਨੂੰ ਵੀ ਨਹੀਂ ਪਤਾ ਕੀ ਦਿਖਾਉਣਾ, ਪਰ ਦਿਖਾਵਾਂਗੇ ਸੇਲ ਆਈਟਮਸ ਹੀ। ਸੋ ਐਦਾਂ ਹੀ ਸਾਡੇ ਨਾਲ ਜੁੜੇ ਰਹੋ।
ਹਰ ਵੀਡੀਓ ਦੇ ਵਿੱਚ ਜਿਹੜਾ ਸਾਡਾ ਪਹਿਲਾ ਆਰਡਰ ਹੋਏਗਾ, ਹਰ ਕੁਝ ਵੀ ਹੋਏ, ਉਹਨਾਂ ਨੂੰ ਅਸੀਂ ਫ੍ਰੀ ਆਈਟਮ ਦੇਣੀ ਹੀ ਦੇਣੀ ਹੈ। ਚਾਹੇ ਇਹ ਤਿੰਨ ਦਿਨ ਚੱਲ ਰਹੀ ਹੈ ਸਾਡੀ, ਇੱਕ ਦਿਨ ਤਾਂ ਹੋ ਗਿਆ, ਚਾਹੇ ਚਾਰ ਦਿਨ ਚੱਲੇ, ਚਾਹੇ ਪੰਜ ਦਿਨ ਚੱਲੇ। ਆ ਜਿਹੜੀ ਸਾਡਾ ਕਲੀਅਰੈਂਸ ਸਟਾਕ ਆ, ਡਿਪੈਂਡ ਕਰਦਾ ਜਿੰਨੀ ਜਲਦੀ ਸਟਾਕ ਨਿਕਲੀ ਜਾਊਗਾ, ਠੀਕ ਹੈ ਜੀ? ਕਿਉਂਕਿ ਸਾਡੇ ਵਾਕ-ਇਨਸ ਵੀ ਵਾਹਿਗੁਰੂ ਦੀ ਕਿਰਪਾ ਨਾਲ ਆ ਰਹੀਆਂ ਨੇ, ਉਹ ਵੀ ਲੈ ਰਹੇ ਨੇ ਸਾਡੇ ਤੋਂ। ਜਿਹੜੇ ਸਾਡੇ ਪੱਕੇ ਕਲਾਇੰਟਸ ਬਣੇ ਹੋਏ ਨੇ, ਉਹ ਤੇ ਕਿਤੇ ਨਹੀਂ ਜਾਂਦੇ ਜੀ ਫਿਰ, ਠੀਕ ਹੈ ਜੀ? ਸੋ ਅੱਜ ਵਾਸਤੇ ਇੰਨਾ ਹੀ। ਅਗੇਨ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਇੰਨਾ ਪਿਆਰ ਦੇਣ ਲਈ। ਇਦਾਂ ਹੀ ਸਾਨੂੰ ਬਸ ਪਿਆਰ ਦਿੰਦੇ ਰਹੋ ਜੀ, ਸਾਡੇ ਕੋਲ ਸ਼ਾਪਿੰਗ ਕਰਦੇ ਰਹੋ ਜੀ। ਤੇ ਇੱਕ ਹੋਰ ਚੀਜ਼, ਜਿੰਨਾ ਜਿੰਨਾ ਤੱਕ ਪਲੀਜ਼ ਸਾਡੇ ਪਾਰਸਲ ਜਿੱਦਾਂ ਪਹੁੰਚ ਜਾਂਦੇ ਆ ਨਾ, ਤੇ ਉਹ ਸਾਨੂੰ ਇੱਕ ਵਾਰੀ ਛੋਟਾ ਜਿਹਾ ਜਸਟ ਇੰਨਾ ਹੀ ਦੱਸ ਦਿਆ ਕਰੋ ਕਿ ਰਿਸੀਵਡ ਪਾਰਸਲ, ਕਿਉਂਕਿ ਫਿਰ ਉਨੀ ਦੇਰ ਤੱਕ ਸਾਨੂੰ ਲੱਗਦਾ ਰਹਿੰਦਾ ਹੈ ਕਿ, ਕਿਉਂਕਿ ਕਈ ਵਾਰੀ ਨਾ ਜਿਹੜੇ ਹੁਣ ਸਾਡੇ ਜ਼ਿਆਦਾ ਕਸਟਮਰਸ ਹੈ ਨਾ, ਉਹ ਆ ਰਹੇ ਨੇ ਰੂਰਲ ਪਿੰਡਾਂ ਵਾਲੇ ਏਰੀਆਜ਼ ਤੋਂ ਜ਼ਿਆਦਾ, ਤੇ ਉੱਥੇ ਕੋਰੀਅਰਸ ਨਹੀਂ ਪਹੁੰਚਦੇ। ਇੱਕ ਦੋ ਵਾਰੀ ਸਾਡੇ ਨਾਲ ਇਦਾਂ ਹੋਇਆ ਕਿ ਕੋਰੀਅਰ ਵਾਪਸ ਆਇਆ, ਫਿਰ ਸਾਨੂੰ ਥਰੂ ਡਾਕ ਪੋਸਟ ਦੇ ਥਰੂ, ਪੋਸਟ ਆਫਿਸ ਦੇ ਥਰੂ ਕਿਤੇ ਵੀ ਭੇਜੀਏ, ਪਹੁੰਚ ਜਾਂਦੇ ਆ। ਤੇ ਉਹ ਫਿਰ ਕਸਟਮਰ ਤੇ ਖਰਾਬ ਹੁੰਦਾ ਹੀ ਹੁੰਦਾ, ਸਾਨੂੰ ਫਿਰ ਚੰਗਾ ਨਹੀਂ ਲੱਗਦਾ। ਸਾਨੂੰ ਹੁੰਦਾ ਕਿ ਅਸੀਂ ਮਤਲਬ ਸੂਟ ਪੋਸਟ ਕੀਤੇ ਆ, ਜਲਦੀ ਜਲਦੀ ਕਸਟਮਰ ਤੱਕ ਪਹੁੰਚਣ ਤੇ ਸਾਨੂੰ ਜਲਦੀ ਜਲਦੀ ਰਿਵਿਊ ਦੇਣ, ਠੀਕ ਹੈ ਜੀ? ਸੋ ਤੁਹਾਡਾ ਬਹੁਤ ਬਹੁਤ thank you, ਏਦਾਂ ਹੀ ਜੁੜੇ ਰਹੋ। ਹੈਪੀ ਸ਼ਾਪਿੰਗ ਵਿਦ ਅਸ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।